ਤੇ ਪੁਲਿਸ ਅੰਮ੍ਰਿਤਸਰੋਂ ਧੱਕੇ ਨਾਲ ਹੀ ਮੈਨੂੰ ਫੜ ਕੇ ਤੇ ਖੜਦੀ ਪਈ।
ਕਿਹਨੂੰ ਕਿਹਨੂੰ ਲੈ ਕੇ ਜਾ ਰਹੇ ਆ?
ਸਾਡੇ ਨਿਸ਼ਾਨ ਕੌਰ ਨੂੰ ਤੇ ਸਵਰਨ ਸਿੰਘ।
ਅੰਮ੍ਰਿਤਸਰ ਪੁਲਿਸ ਬਿਲਕੁਲ, ਅਸੀਂ ਥਾਣੇ ਜਾਂਦੇ ਪਿਆ, ਸਾਡੀ ਕੋਈ ਨਹੀਂ ਸੁਣੀਂਦੀ। ਕਮਿਸ਼ਨਰ ਤਾਂ ਨਹੀਂ ਅਸੀਂ ਪਹੁੰਚੇ ਆ, ਸਾਡੀ ਕੋਈ ਨਹੀਂ ਸੁਣੀਂਦੀ। ਡੀਜੀਪੀ ਜਿਹੜੇ ਅੱਜ ਬਿਆਨ ਦਿੰਦੇ ਪਏ ਨੇ, ਇਹਨਾਂ ਡੀਜੀਪੀ ਨੂੰ ਅੱਜ ਬਿਆਨ ਦੇਣੇ ਆ ਗਏ ਨੇ। ਮੇਰੀਆਂ ਚਿੱਠੀਆਂ ਜਿਹੜੀਆਂ ਸਰਕਾਰੀ ਰਸੀਦਾਂ ਮੇਰੇ ਕੋਲ ਨੇ। ਮੈਂ ਇਸ ਟਾਈਮ ਗੋਡੇ ਪਵਾਏ ਨੇ, ਪੁਲਿਸ ਧੱਕਾਸ਼ਾਹੀ ਕਰਦੀ ਪਈ। ਮੇਰੀਆਂ ਰਿਪੋਰਟਾਂ ਫਾਈਲਾਂ ਦੇਖ ਲਓ, ਮੈਂ ਉੱਠ ਕੇ ਨਹੀਂ ਤੁਰ ਸਕਦੀ।
ਇਹ ਪੁਲਿਸ ਨੇ ਤਾਂ ਆਈ ਜੀ, ਕਹਿੰਦੇ ਨੇ ਸਵੇਰੇ ਉੱਥੇ ਨਾ ਅੰਮ੍ਰਿਤਸਰ ਦੀ ਦਾ ਗੋਲੀ ਚੱਲੀ, ਤੁਹਾਡੇ ਪ੍ਰਾਹੁਣੇ ਤੇ ਚਲਾਈ। ਸਾਨੂੰ ਤੇ ਪਤਾ ਹੀ ਨਹੀਂ ਹੈਗਾ, ਅਸੀਂ ਤਾਂ ਆਪਣੇ ਘਰ ਬੈਠੇ ਹਾਂ। ਸਾਰਾ ਦਿਨ ਅਸੀਂ ਆਪਣੇ ਘਰ ਹੀ ਰਹਿੰਦੇ, ਬਾਹਰ ਜਾਂਦੇ ਨੇ। ਅਸੀਂ ਤੇ ਸ਼ੁਕਰ ਕੀਤਾ ਅਸੀਂ ਤੇ ਪ੍ਰਾਹੁਣਾ ਚਲੋ ਆ ਗਿਆ ਤੇ ਆਪਣੇ ਨੇ ਦਾ ਨਿਆਣੇ ਸਾਂਭਦਾ ਪਿਆ। ਤੇ ਪੁਲਿਸ ਅੰਮ੍ਰਿਤਸਰੋਂ ਧੱਕੇ ਨਾਲ ਹੀ ਮੈਨੂੰ ਫੜ ਕੇ ਤੇ ਖੜਦੀ ਪਈ।
ਕਿਹਨੂੰ ਕਿਹਨੂੰ ਲੈ ਕੇ ਜਾ ਰਹੇ ਆ?
ਸਾਡੇ ਨਿਸ਼ਾਨ ਕੌਰ ਨੂੰ ਤੇ ਸਵਰਨ ਸਿੰਘ।
ਹੈਲੋ, 3/12/22 ਦੀ ਮੇਰੀ ਧੀ ਇਹਨਾਂ ਨੇ ਪਹਿਲਾਂ ਕੁੱਟਮਾਰ ਕੀਤੀ ਏ, ਪਹਿਲਾਂ ਮਾਰ ਦਿੱਤੀ, ਫਿਰ ਪੱਖੇ ਨਾਲ ਟੰਗ ਦਿੱਤੀ ਏ। ਮੈਨੂੰ ਸਵੇਰ ਦਾ ਇਹਨਾਂ ਨੇ ਚਾਂਸ ਕਰ ਛੱਡਿਆ ਏ। ਮੈਨੂੰ 12, 12:15 ਮੈਨੂੰ ਫੋਨ ਲਾਇਆ ਕਿ ਤੁਹਾਡੀ ਕੁੜੀ ਨੇ ਸੁਸਾਈਡ ਕਰ ਲਿਆ। ਮੇਰੇ ਕੋਲ ਸਾਰੀਆਂ ਮੁਲਾਜ਼ੇ ਦੀਆਂ ਰਿਪੋਰਟਾਂ ਵੀ ਨੇ, ਮੈਨੂੰ ਕੋਰਟ ਵੱਲੋਂ ਵੀ ਆਰਡਰ ਆ ਗਏ ਨੇ। ਅੰਮ੍ਰਿਤਸਰ ਪੁਲਿਸ ਬਿਲਕੁਲ, ਅਸੀਂ ਥਾਣੇ ਜਾਂਦੇ ਪਿਆ, ਸਾਡੀ ਕੋਈ ਨਹੀਂ ਸੁਣੀਂਦੀ। ਕਮਿਸ਼ਨਰ ਤਾਂ ਨਹੀਂ ਅਸੀਂ ਪਹੁੰਚੇ ਆ, ਸਾਡੀ ਕੋਈ ਨਹੀਂ ਸੁਣੀਂਦੀ। ਡੀਜੀਪੀ ਜਿਹੜੇ ਅੱਜ ਬਿਆਨ ਦਿੰਦੇ ਪਏ ਨੇ, ਇਹਨਾਂ ਡੀਜੀਪੀ ਨੂੰ ਅੱਜ ਬਿਆਨ ਦੇਣੇ ਆ ਗਏ ਨੇ। ਮੇਰੀਆਂ ਚਿੱਠੀਆਂ ਜਿਹੜੀਆਂ ਸਰਕਾਰੀ ਰਸੀਦਾਂ ਮੇਰੇ ਕੋਲ ਨੇ। ਮੈਂ ਇਸ ਟਾਈਮ ਗੋਡੇ ਪਵਾਏ ਨੇ, ਪੁਲਿਸ ਧੱਕਾਸ਼ਾਹੀ ਕਰਦੀ ਪਈ। ਮੇਰੀਆਂ ਰਿਪੋਰਟਾਂ ਫਾਈਲਾਂ ਦੇਖ ਲਓ, ਮੈਂ ਉੱਠ ਕੇ ਨਹੀਂ ਤੁਰ ਸਕਦੀ।
ਇਹ ਜਿਹੜਾ ਜੀ ਇੱਥੇ ਸਾਡੇ ਕੋਲ ਥਾਣੇ ਦੇ ਵਿੱਚ ਪੁਲਿਸ ਪਾਰਟੀ ਕਮਿਸ਼ਨਰੇਟ ਅੰਮ੍ਰਿਤਸਰ ਤੋਂ ਆਈ ਸੀਗੀ, ਜਿਹੜੇ ਦਬੁਰਜੀ ਦਾ ਬੜਾ ਇੱਕ ਹਾਈ ਪ੍ਰੋਫਾਈਲ ਗੋਲੀकांड ਹੋਇਆ ਆ, ਉਹਦੇ ਨਾਲ ਰਿਲੇਟਡ। ਇਹ ਸਰਦਾਰ ਸਵਰਨ ਸਿੰਘ ਜਿਹੜੇ ਆ ਅਵਾਨ ਪਿੰਡ ਤੋਂ, ਇਹਨਾਂ ਦੀ ਲੜਕੀ ਪਹਿਲਾਂ ਉਸ ਲੜਕੇ ਦੇ ਨਾਲ ਮੈਰਿਡ ਸੀ। 2022 ਦੇ ਵਿੱਚ ਉਸ ਲੜਕੀ ਨੇ ਸੁਸਾਈਡ ਕਰ ਲਿਆ ਸੀਗਾ ਔਰ ਉਹਦੇ ਇਹ ਪਰਚੇ ਆਲਰੇਡੀ ਉੱਥੇ ਚੱਲ ਰਹੇ ਆ। ਇਹ ਉਹ ਸ਼ੱਕ ਦੇ ਆਧਾਰ ਤੇ ਪੁਲਿਸ ਇਹਨਾਂ ਦੀ ਪੁੱਛਗਿੱਛ ਕਰਨ ਵਾਸਤੇ ਸਰਦਾਰ ਸਵਰਨ ਸਿੰਘ ਹੁਣਾਂ ਨੂੰ ਅਵਾਨ ਪਿੰਡ ਚ ਆਈ ਸੀ, ਇਹ ਚੱਲੇ ਆ। ਔਰ ਮੈਨੂੰ ਆਸ ਹੈ ਕਿ ਜੋ ਵੀ ਅੱਗੇ ਕੋਆਪਰੇਟ ਕਰਨਗੇ ਪੁਲਿਸ ਨੂੰ। ਔਰ ਜੋ
ਪਰ ਅੰਮ੍ਰਿਤਸਰ ਦੇ ਵਿੱਚ ਇੱਕ ਜਿਹੜੀ FIR launch ਹੋਈ ਇਹਨਾਂ ਦੇ ਨਾਂ ਤੇ, ਬਾਈ ਨੇਮ ਹੋਈ ਹੈ ਪੰਜ ਜਣਿਆਂ ਦੇ, ਜਿਹੜੇ ਦੋ ਵੈਸ ਦੇ ਨੇ, ਬਾਕੀ ਇਹਨਾਂ ਦੇ ਉੱਤਰ ਪ੍ਰਦੇਸ਼ ਰਹਿੰਦਾ ਇੱਕ ਧੀ ਆ ਤੇ।
ਨਹੀਂ, ਬਾਈ ਨੇਮ ਨਹੀਂ ਜੀ, ਬਾਈ ਨੇਮ ਨਹੀਂ ਹੋਈ। ਬਾਈ ਉਹਦੇ ਵਿੱਚ ਆਲਰੇਡੀ ਜਿਹੜੇ ਆ ਗਏ ਆ ਬੰਦੇ ਵੀਡੀਓ ਦੇ ਵਿੱਚ ਆਏ ਹੋਏ ਆ। ਤੇ ਬਾਕੀ ਹੁਣ ਜੋ ਵੀ ਉਹਨਾਂ ਦੀ ਅੱਗੇ ਪੁੱਛਗਿੱਛ ਚੱਲੂਗੀ, ਉਹਦੇ ਆਧਾਰ ਤੇ ਫਿਰ ਆਪਾਂ ਸਾਰੀ
ਡੀਸੀ ਸਾਹਿਬ, ਇਹ ਹੁਣ ਫਿਲਹਾਲ ਕਿੰਨੇ ਜਣੇ ਨੂੰ ਲੈ ਕੇ ਜਾ ਰਹੇ ਨੇ?
ਇੱਕ ਬੰਦਾ ਜੀ, ਸਰਦਾਰ ਸਵਰਨ ਸਿੰਘ ਹੁਣੀ ਚੱਲੇ।